1 ਅਪ੍ਰੈਲ 1705 ਈਸਵੀ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਘਰ ਦੇ ਵਿੱਚੋਂ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ, ਸਤਿਗੁਰ ਜੀ ਨੇ ਇਹਨਾਂ ਨੂੰ ਅੱਜ ਦੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਰਵਾਨਾ ਕੀਤਾ ਸੀ। ਕੀ ਕਾਰਨ ਸੀ ਕਿ ਮਾਤਾਵਾਂ ਨੂੰ ਅਨੰਦਪੁਰ ਸਾਹਿਬ ਤੋਂ ਦਿੱਲੀ ਜਾਣਾ ਪਿਆ ਤੇ ਮਾਤਾਵਾਂ ਦੇ ਨਾਲ ਉਸ ਵੇਲੇ ਕੌਣ ਸੀ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Aad Sach studios ਵੱਲੋਂ ਹਰ ਰੋਜ਼ ਦਾ ਅਸੀਂ ਇਤਿਹਾਸ ਆਪ ਸੰਗਤਾਂ ਦੇ ਸਨਮੁਖ ਲੈ ਕੇ ਆ ਰਹੇ ਹਾਂ। ਜਿਹੜਾ ਇਹ ਇਤਿਹਾਸ ਹੈ ਨਾ ਜੀ, ਇਹ ਡਾਕਟਰ ਹਰਜਿੰਦਰ ਸਿੰਘ ਦਲਗੀਰ ਦੀ ਲਿਖੀ ਹੋਈ ਕਿਤਾਬ ਹੈ, ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਉਹਦੇ ਵਿੱਚੋਂ ਅਸੀਂ ਸਾਰਾ ਇਹ ਇਤਿਹਾਸ ਪੜ੍ਹਦੇ ਹਾਂ ਤੇ ਆਪ ਸੰਗਤ ਦੇ ਸਾਹਮਣੇ ਲੈ ਕੇ ਆਉਂਦੇ ਹਾਂ। ਜਿਹੜਾ ਇਹ ਅੱਜ ਦਾ ਇਤਿਹਾਸ ਹੈ ਨਾ ਜੀ, 1 ਅਪ੍ਰੈਲ ਦਾ, ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਨੇ ਲਿਖਿਆ ਆ ਕਿ ਮਾਰਚ ਦੇ ਮਹੀਨੇ ਦੇ ਵਿੱਚ ਅਜਮੇਰ ਚੰਦ ਨੇ ਆਪਣੇ ਨਾਲ ਹੰਡੂਰੀਏ ਰਾਜੇ ਨੂੰ ਨਾਲ ਲਿਆ, ਹੋਰ ਪਹਾੜੀ ਰਾਜਿਆਂ ਨੂੰ ਨਾਲ ਲਿਆ ਤੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਜਦੋਂ ਉਹਦੇ ਪੱਲੇ ਕੁਝ ਨਾ ਪਿਆ, ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਇਸ ਗੱਲ ਨੂੰ ਸਮਝ ਚੁੱਕੇ ਸੀਗੇ ਕਿ ਹੁਣ ਇਹ ਟਿਕ ਕੇ ਨਹੀਂ ਬੈਠੇਗਾ, ਇਹ ਹੋਰ ਫੌਜ ਲੈ ਕੇ ਆਏਗਾ, ਹੋਰ ਆਪਣੀ ਤਾਕਤ ਨੂੰ ਵਧਾ ਕੇ ਫਿਰ ਅਨੰਦਪੁਰ ਸਾਹਿਬ ਤੇ ਆਏਗਾ। ਸਤਿਗੁਰ ਨੇ ਸਾਰਾ ਕੁਝ ਸੋਚਿਆ ਤੇ ਮੇਰੇ ਮਾਲਕ ਨੇ ਉਸ ਤੋਂ ਪਹਿਲਾਂ ਇੱਕ ਕੰਮ ਕੀਤਾ। ਅਨੰਦਪੁਰ ਸਾਹਿਬ ਦੇ ਅੰਦਰ ਜਿੰਨੇ ਗ੍ਰਸਤੀ ਪਰਿਵਾਰ ਸੀਗੇ, ਬੱਚਿਆਂ ਵਾਲੇ, ਬਜ਼ੁਰਗਾਂ ਵਾਲੇ, ਸਤਿਗੁਰ ਨੇ ਸਾਰੇ ਪਰਿਵਾਰਾਂ ਨੂੰ ਇੱਕ ਹੁਕਮ ਕੀਤਾ ਕਿ ਤੁਸੀਂ ਆਪਣਾ ਪਰਿਵਾਰ ਲੈ ਕੇ, ਆਪਣਾ ਮਾਲ ਡੰਗਰ ਲੈ ਕੇ, ਆਪਣੇ ਬਜ਼ੁਰਗਾਂ ਨੂੰ ਲੈ ਕੇ ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ ਉਹ ਬਹੁਤ ਭਿਆਨਕ ਹੈ। ਅਨੰਦਪੁਰ ਸਾਹਿਬ ਦੇ ਅੰਦਰ ਆਮ ਲੋਕਾਂ ਦਾ ਰਹਿਣਾ ਬਹੁਤ ਔਖਾ ਹੋ ਜਾਏਗਾ।
ਸਤਿਗੁਰ ਅੰਤਰਜਾਮੀ, ਮਾਲਕ ਨੂੰ ਪਤਾ ਆ ਕਿ ਜਦੋਂ ਦੁਸ਼ਮਣ ਚੜ੍ਹ ਕੇ ਆਏਗਾ ਉਹ ਬਹੁਤ ਕੁਝ ਕਰੇਗਾ, ਜੋ ਅਸੀਂ ਸੋਚਣਾ ਵੀ ਨਹੀਂ ਹੈ ਦੁਸ਼ਮਣ ਨੇ ਉਹ ਕੁਝ ਕਰਨਾ ਆ। ਸਤਿਗੁਰ ਜੀ ਦੀ ਆਮ ਸੰਗਤਾਂ ਨੇ ਗੱਲ ਨੂੰ ਮੰਨਿਆ। ਬਹੁਤ ਲੋਕਾਂ ਨੇ ਅਨੰਦਪੁਰ ਸਾਹਿਬ ਨੂੰ ਖਾਲੀ ਕੀਤਾ, ਆਪਣੇ ਘਰ-ਬਾਰ ਛੱਡੇ, ਆਪਣੇ ਬੱਚਿਆਂ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਬਾਹਰ ਚਲੇ ਗਏ। ਤੇ ਸਤਿਗੁਰ ਜੀ ਨੇ ਆਪਣੀਆਂ ਧਰਮ ਪਤਨੀਆਂ ਮਾਤਾ ਸੁੰਦਰ ਕੌਰ ਜੀ ਨੂੰ ਅਤੇ ਮਾਤਾ ਸਾਹਿਬ ਕੌਰ ਜੀ ਨੂੰ ਵੀ ਸਤਿਗੁਰ ਜੀ ਨੇ ਹੁਕਮ ਕੀਤਾ ਕਿ ਤੁਸੀਂ ਵੀ ਇੱਥੋਂ ਚਲੇ ਜਾਓ। ਡਾਕਟਰ ਹਰਜਿੰਦਰ ਸਿੰਘ ਦਲਗੀਰ ਜੀ ਦਾ ਲਿਖਣ ਦੇ ਮੁਤਾਬਿਕ 1 ਅਪ੍ਰੈਲ 1705 ਈਸਵੀ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਜੇਠਾ ਜੀ ਦੇ ਨਾਲ, ਨਾਲ ਇਹਨਾਂ ਦੇ ਮਾਤਾ ਤਾਰਾ ਕੌਰ ਜੀ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਹਿੰਦੇ ਆ। ਅਨੰਦਪੁਰ ਸਾਹਿਬ ਤੋਂ ਨਿਕਲ ਕੇ ਮਾਤਾਵਾਂ ਬਹਿਰਾਮਪੁਰ ਨੂੰ ਹੁੰਦੀਆਂ ਹੋਈਆਂ ਦਿੱਲੀ ਦੀ ਧਰਤੀ ਤੇ ਪਹੁੰਚਦੀਆਂ ਆ। ਡਾਕਟਰ ਹਰਜਿੰਦਰ ਸਿੰਘ ਦਲਗੀਰ ਦਾ ਇਹ ਲਿਖਿਆ ਹੋਇਆ ਇਤਿਹਾਸ, ਉਹਨਾਂ ਦੇ ਵਿੱਚ ਉਹਨਾਂ ਨੇ ਇਹ ਗੱਲ ਲਿਖੀ ਹੈ ਕਿ ਇਹ ਜਦੋਂ ਮਾਤਾਵਾਂ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਗਈਆਂ ਆ, ਉਦੋਂ ਨਾਲ ਭਾਈ ਜੇਠਾ ਜੀ ਹੈ। ਦਲਗੀਰ ਸਾਹਿਬ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਕੋਈ ਜ਼ਿਕਰ ਨਹੀਂ ਕੀਤਾ। ਇਹ ਬੜਾ ਇੱਕ ਘੋਖਣ ਵਾਲਾ ਵਿਸ਼ਾ ਆ ਕਿ ਅਸੀਂ ਅੱਜ ਤੱਕ ਇਹ ਗੱਲ ਪੜ੍ਹੀ ਹੈ ਕਿ ਨਾਲ ਭਾਈ ਮਨੀ ਸਿੰਘ ਹੈ, ਪਰ ਡਾਕਟਰ ਹਰਜਿੰਦਰ ਸਿੰਘ ਦਲਗੀਰ ਲਿਖਦੇ ਆ ਕਿ ਭਾਈ ਮਨੀ ਸਿੰਘ ਨਾਲ ਨਹੀਂ ਸੀ, ਨਾਲ ਭਾਈ ਜੇਠਾ ਜੀ ਸੀ। ਭਾਈ ਜੇਠਾ ਜੀ ਦੇ ਨਾਲ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਤਾਰਾ ਕੌਰ ਜੀ, ਇਹ ਆਪਣੇ ਨਾਲ ਲੈ ਕੇ ਅਨੰਦਪੁਰ ਸਾਹਿਬ ਤੋਂ 1705 ਈਸਵੀ ਨੂੰ ਦਲਗੀਰ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਦੀ ਜਿਹੜੀ ਘਟਨਾ ਆ ਉਹ 1705 ਦੇ ਵਿੱਚ ਉਹ ਲਿਖਦੇ ਆ। 1 ਅਪ੍ਰੈਲ 1705 ਈਸਵੀ ਨੂੰ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਮਾਤਾ ਤਾਰਾ ਕੌਰ ਜੀ ਭਾਈ ਜੇਠਾ ਜੀ ਦੇ ਨਾਲ ਅਨੰਦਪੁਰ ਸਾਹਿਬ ਨੂੰ ਛੱਡ ਕੇ ਦਿੱਲੀ ਵੱਲ ਨੂੰ ਕੂਚ ਕਰਦੇ ਆ। ਪਿੱਛੇ ਫਿਰ ਉਹ ਸਮਾਂ ਬਣਦਾ ਕਿ ਜਦੋਂ ਅਜਮੇਰ ਚੰਦ ਆਪਣੇ ਨਾਲ ਕਈ ਰਾਜਿਆਂ ਦੇ ਰਾਜਿਆਂ ਨੂੰ ਨਾਲ ਜੋੜਦਾ ਆ, ਜਿਵੇਂ ਕਸ਼ਮੀਰ ਤੋਂ ਵੀ ਆਇਆ, ਜੰਮੂ ਤੋਂ ਵੀ ਰਾਜਾ ਆਇਆ, ਸੂਬਾ ਏ ਸਰਹੰਦ ਆਇਆ, ਹੋਰ ਪਹਾੜੀ ਰਾਜੇ ਤੇ ਹੋਰ ਮੁਗਲਾਂ ਦੀਆਂ ਵੱਡੀਆਂ ਫੌਜਾਂ, ਇੱਥੋਂ ਤੱਕ ਰੋਪੜ ਏਰੀਏ ਦੇ ਰੰਗੜਾਂ ਨੂੰ ਨਾਲ ਲਿਆ, ਹੋਰ ਫੌਜਾਂ ਨੂੰ ਨਾਲ ਲਿਆ, ਇੱਕ ਵੱਡੀ ਫੌਜ ਦਾ ਇਕੱਠ ਬਣਾ ਕੇ, ਜਿਹਨੂੰ ਅਸੀਂ ਇਤਿਹਾਸ ਦੇ ਵਰਕਿਆਂ ਵਿੱਚ ਲਿਖਦੇ ਹਾਂ ਕਿ 10 ਲੱਖ ਦੇ ਨੇੜੇ ਤੇੜੇ ਫੌਜ ਸੀ ਜਿਹਨੇ ਆ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਅਨੰਦਪੁਰ ਸਾਹਿਬ ਦੇ ਅੰਦਰ ਜੋ ਘਟਨਾਵਾਂ ਵਾਪਰੀਆਂ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਜੋ ਸਰਸਾ ਨਦੀ ਦੇ ਕੰਢੇ ਹੋਇਆ, ਜੋ ਚਮਕੌਰ ਦਾ ਸਾਕਾ ਵਾਪਰਿਆ, ਜੋ ਸਰਹੰਦ ਦਾ ਸਾਕਾ ਵਾਪਰਿਆ ਆ, ਇਹ ਆਪ ਸਾਰੇ ਸਾਕੇ ਤੋਂ ਜਾਣੂ ਹੋ। ਸੋ ਸਿਰਫ ਅੱਜ ਦੇ ਇਤਿਹਾਸ ਦੀ ਮੈਂ ਗੱਲ ਕਰਨੀ ਸੀ ਕਿ 1 ਅਪ੍ਰੈਲ 1705 ਈਸਵੀ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਹੁਕਮ ਨੂੰ ਮੰਨਦੇ ਹੋਏ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਤਾਰਾ ਕੌਰ ਜੀ, ਇਹ ਭਾਈ ਜੇਠਾ ਜੀ ਦੇ ਨਾਲ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਜੀ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।